ਇਸੇ ਉਹ ਗਰਾਊਂਡ ਦੇ ਵਿੱਚ ਨੌਜਵਾਨ ਹਰਜੀਤ ਸਿੰਘ ਖੇਡ ਰਿਹਾ ਸੀ ਔਰ ਇਸੇ ਗਰਾਊਂਡ ਦੇ ਵਿੱਚ ਹਰਜੀਤ ਸਿੰਘ ਦਮ ਤੋੜ ਦਿੰਦੇ ਨੇ। ਇਹ ਉਹ ਖੇਡ ਦਾ ਮੈਦਾਨ ਹੈ ਜਿੱਥੇ ਨੌਜਵਾਨ ਹਰਜੀਤ ਸਿੰਘ ਨੇ ਦਮ ਤੋੜਿਆ। ਇਸੇ ਪਿੱਚ ਦੀ ਉਹ ਜਿਹੜੀ ਵੀਡੀਓ ਹੈਗੀ ਆ, ਜਿਹੜੀ ਸਭ ਨੇ ਦੇਖੀ ਹੈ, ਇਸੇ ਉਹ ਗਰਾਊਂਡ ਦੇ ਵਿੱਚ ਨੌਜਵਾਨ ਹਰਜੀਤ ਸਿੰਘ ਖੇਡ ਰਿਹਾ ਸੀ।
ਛੱਕਾ ਮਾਰਨ ਤੋਂ ਬਾਅਦ ਉਹ ਇੱਥੋਂ ਤੱਕ ਆਉਂਦਾ, ਜਿੱਥੇ ਤੁਸੀਂ ਬੂਟ ਦੇਖੇ, ਇੱਥੋਂ ਤੱਕ ਆਉਂਦਾ, ਆ ਕੇ ਉਹ ਬੈਠ ਜਾਂਦਾ।
ਹੂੰ ਜੀ ਹੂੰ
ਉਸ ਤੋਂ ਪਹਿਲਾਂ ਉਹਦੇ ਇੱਕ ਹੀ ਬੋਲ ਸੀ, ਮੇਰਾ ਸ਼ਾਟ ਕਿਵੇਂ ਲੱਗਾ? ਤੋਂ ਬੈਠਣ ਤੋਂ ਬਾਅਦ ਇੱਕ ਤੋਂ ਦੋ ਸੈਕਿੰਡ ਬਾਅਦ ਉਹ ਅਚਾਨਕ ਡਿੱਗ ਪੈਂਦੇ ਆ।
ਤਾਂ ਕਿ ਲੋਕ ਵੀ ਹੈਰਾਨ ਹੋਣਗੇ, ਤੁਹਾਡੇ ਤੋਂ ਵੀ ਪੁੱਛਦੇ ਹੋਣਗੇ ਕਿ ਇੱਕ ਫਿੱਟ ਖਿਡਾਰੀ ਨੂੰ ਕਿਵੇਂ ਹਾਰਟ ਅਟੈਕ ਹੋ ਗਿਆ।
ਕੁਝ ਸਮਝ ਨਹੀਂ ਆ ਰਹੀ, ਮਤਲਬ ਕੁਛ ਵੀ ਨਹੀਂ ਸੀ, ਨਾ ਕੋਈ ਮੈਡੀਸਿਨ, ਨਾ ਕੋਈ ਨਸ਼ਾ, ਕਿਸੇ ਤਰ੍ਹਾਂ ਦੇ ਡਰੱਗਸ ਵਿੱਚ ਉਹ ਹੈ ਹੀ ਨਹੀਂ ਸੀਗਾ, ਉਹ ਇਨਵੋਲਵ ਹੀ ਨਹੀਂ।
ਅੱਛਾ।
ਹਰਜੀਤ ਸਿੰਘ ਜੋ ਸੀ, ਉਹ ਸਾਡੇ ਬੈਸਟ ਬੋਲਰ ਸੀਗੇ। ਸਭ ਤੋਂ ਜ਼ਿਆਦਾ ਵਿਕਟਾਂ ਇਹਨਾਂ ਦੀਆਂ ਇਸ ਗਰਾਊਂਡ 'ਚ ਸੀ।
ਹੂੰ
ਜਦੋਂ ਵੀ ਛੱਕਾ ਮਾਰਦਾ ਸੀ, ਮੈਂ ਕਹਿੰਦਾ ਹਰਜੀਤ ਇੱਕ ਹੋਰ ਛੱਕਾ ਮਾਰ, ਤੇ ਫਿਰ ਵੀ ਮਾਰਿਆ।
ਹੂੰ ਹੂੰ
ਦੁਬਾਰਾ ਵੀ ਛੱਕੇ ਉਹਨੇ ਮਤਲਬ ਬਹੁਤ ਮਾਰੇ।
ਹੂੰ
ਇਸ ਤਰ੍ਹਾਂ ਸ਼ਾਟ ਮਾਰਿਆ ਸੀ, ਮੈਂ ਆਵਦੀ ਜ਼ਿੰਦਗੀ 'ਚ ਦੇਖਿਆ ਵੀ ਖਰੇ ਤੰਦੁਲਕਰ ਦੀ ਥਾਂ ਖੇਡ ਰਿਹਾ।
ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬਹੁਤ ਵਾਇਰਲ ਹੋ ਰਹੀ ਆ। ਇੱਕ ਨੌਜਵਾਨ ਕ੍ਰਿਕਟ ਦੇ ਮੈਦਾਨ ਦੇ ਵਿੱਚ ਖੇਡ ਰਿਹਾ ਹੁੰਦਾ ਹੈ, ਅਚਾਨਕ ਉਸ ਦੀ ਸਿਹਤ ਵਿਗੜਦੀ ਆ ਔਰ ਨੌਜਵਾਨ ਦੀ ਮੌਤ ਹੋ ਜਾਂਦੀ ਹੈ। ਇਸ ਘਟਨਾ ਨੇ ਬਹੁਤ ਸਾਰੇ ਲੋਕਾਂ ਨੂੰ ਅੰਦਰੋਂ ਹਿਲਾ ਕੇ ਰੱਖਤਾ ਕਿ ਇੱਕ ਨੌਜਵਾਨ ਜਿਹੜਾ ਖਿਡਾਰੀ ਹੈ, ਸਿਹਤ ਪੱਖੋਂ ਫਿੱਟ ਹੈ, ਅਚਾਨਕ ਕਿਵੇਂ ਇਹ ਘਟਨਾ ਉਸ ਨੌਜਵਾਨ ਦੇ ਨਾਲ ਵਾਪਰ ਜਾਂਦੀ ਹੈ। ਇੱਕ ਵੀਡੀਓ ਦੇ ਵਿੱਚ ਦੇਖਿਆ ਜਾਂਦਾ ਹੈ ਕਿ ਇੱਕ ਨੌਜਵਾਨ ਹਰਜੀਤ ਸਿੰਘ ਇੱਕ ਸ਼ਾਟ ਖੇਡਦੇ ਨੇ, ਸਿਕਸ ਲਾਉਂਦੇ ਨੇ ਔਰ ਨਾਲ ਹੀ ਇਸ ਪਿੱਚ ਦੇ ਉੱਪਰ ਬੈਠ ਜਾਂਦੇ ਨੇ। ਅਚਾਨਕ ਸਿਹਤ ਜਿਹੜੀ ਆ ਉਹਨਾਂ ਦੀ ਵਿਗੜ ਜਾਂਦੀ ਹੈ। ਇਸ ਵੇਲੇ ਅਸੀਂ ਉਸੇ ਗਰਾਊਂਡ ਦੇ ਵਿੱਚ ਹੈਗੇ ਆ ਜਿੱਥੋਂ ਦੀ ਇਹ ਵੀਡੀਓ ਵਾਇਰਲ ਹੋ ਰਹੀ ਹੈ। ਗੁਰੂ ਹਰਸਹਾਇ ਦੇ ਵਿੱਚ ਇਸ ਵੇਲੇ ਅਸੀਂ ਮੌਜੂਦ ਹਾਂ। ਇਹ ਉਹ ਖੇਡ ਦਾ ਮੈਦਾਨ ਹੈ ਜਿੱਥੇ ਨੌਜਵਾਨ ਹਰਜੀਤ ਸਿੰਘ ਨੇ ਦਮ ਤੋੜਿਆ। ਇਹ ਘਟਨਾ ਹਰ ਕੋਈ ਜਾਣਨਾ ਚਾਹੁੰਦਾ ਕਿ ਆਖਿਰਕਾਰ ਇਹ ਹੋਇਆ ਕਿਵੇਂ। ਹਰਜੀਤ ਸਿੰਘ ਹੋਣਾ ਦੇ ਸਾਥੀ ਵੀ ਸਾਡੇ ਨਾਲ ਮੌਜੂਦ ਨੇ। ਇਸ ਗਰਾਊਂਡ ਦੇ ਵਿੱਚ ਅਸੀਂ ਖੜੇ ਹਾਂ। ਇਸੇ ਪਿੱਚ ਦੀ ਉਹ ਜਿਹੜੀ ਵੀਡੀਓ ਹੈਗੀ ਆ, ਜਿਹੜੀ ਸਭ ਨੇ ਦੇਖੀ ਹੈ, ਇਸੇ ਉਹ ਗਰਾਊਂਡ ਦੇ ਵਿੱਚ ਨੌਜਵਾਨ ਹਰਜੀਤ ਸਿੰਘ ਖੇਡ ਰਿਹਾ ਸੀ ਔਰ ਇਸੇ ਗਰਾਊਂਡ ਦੇ ਵਿੱਚ ਹਰਜੀਤ ਸਿੰਘ ਦਮ ਤੋੜ ਦਿੰਦੇ ਨੇ। ਇਹ ਉਹਨਾਂ ਦੇ ਬੂਟ ਨੇ ਹਰਜੀਤ ਸਿੰਘ ਹੋਣਾ ਦੇ, ਜਿਹੜੇ ਬੂਟਾਂ ਦੇ ਨਾਲ ਉਹ ਮੈਚ ਖੇਡ ਰਹੇ ਸੀਗੇ ਔਰ ਅਖੀਰ ਤੇ ਜਦੋਂ ਦਮ ਤੋੜ ਦਿੰਦੇ ਨੇ ਤਾਂ ਸਿਰਫ ਬੂਟ ਇੱਥੇ ਉਹਨਾਂ ਦੇ ਪਏ ਨੇ। ਹਰਜੀਤ ਸਿੰਘ ਹੋਣਾ ਨੂੰ ਹਸਪਤਾਲ ਲਿਜਾਇਆ ਜਾਂਦਾ, ਪਰ ਉਸ ਵੇਲੇ ਬਹੁਤ ਦੇਰ ਹੋ ਚੁੱਕੀ ਸੀ। ਪਰ ਸਵਾਲ ਅੱਜ ਵੀ ਇਹੀ ਹੈ ਕਿ ਨੌਜਵਾਨ ਜਿਹੜਾ ਫਿੱਟ ਖਿਡਾਰੀ, ਜਿਹੜਾ ਰੋਜ਼ਾਨਾ ਖੇਡ ਖੇਡਦਾ ਔਰ ਆਪਣੀ ਸਿਹਤ ਨੂੰ ਫਿੱਟ ਰੱਖਦਾ, ਅਚਾਨਕ ਇਹ ਘਟਨਾ ਉਹਦੇ ਨਾਲ ਕਿਵੇਂ ਵਾਪਰ ਗਈ? ਸਾਡੇ ਨਾਲ ਨੌਜਵਾਨ ਉਹਨਾਂ ਦੇ ਸਾਥੀ ਨੇ, ਉਸੇ ਵੀਡੀਓ ਦੇ ਵਿੱਚ ਇੱਕ ਨੌਜਵਾਨ ਜਿਹੜੇ ਨਾਲ ਖੇਡ ਰਹੇ ਸੀਗੇ, ਤਾਂ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਪੂਰੀ ਕਹਾਣੀ ਬਣੀ ਕਿਵੇਂ, ਕੀ ਘਟਨਾ ਹੋਈ, ਸਾਰੀ ਗੱਲਬਾਤ ਕਰਦੇ ਹਾਂ। ਤਾਂ ਬਾਈ ਜੀ, ਬੜੀ ਦੁਖਦਾਈ ਇਹ ਘਟਨਾ ਹੈ, ਹਰ ਕਿਸੇ ਨੂੰ ਦੁੱਖ ਲੱਗਾ ਇਹ ਵੀਡੀਓ ਦੇਖ ਕੇ, ਪਰ ਸਵਾਲ ਹਰ ਕਿਸੇ ਦੇ ਮਨ ਦੇ ਵਿੱਚ ਹੈ ਕਿ ਇੱਕ ਨੌਜਵਾਨ ਜਿਹੜਾ ਬੜੇ ਫੁਰਤੀਲੀ ਦੇ ਨਾਲ ਖੇਡ ਰਿਹਾ ਸੀਗਾ, ਅਚਾਨਕ ਉਸ ਦੀ ਸਿਹਤ ਵਿਗੜ ਗਈ। ਹੋਇਆ ਕੀ ਸੀਗਾ ਉਸ ਦਿਨ?
ਉਸ ਦਿਨ ਅਸੀਂ ਦੋਨੇ ਬੈਟਿੰਗ ਕਰ ਰਹੇ ਸੀ, ਕੋਈ ਐਡੀ ਖਾਸ ਗਰਮੀ ਨਹੀਂ ਸੀ, ਜੇ ਆਪਾਂ ਕਹਿ ਦਈਏ ਬਹੁਤ ਜ਼ਿਆਦਾ ਗਰਮੀ ਸੀ, ਤੇ ਬੜਾ ਵਧੀਆ ਛੱਕੇ ਚੌਕੇ ਲਗਾ ਰਿਹਾ ਸੀ।
ਜੀ।
ਛੱਕਾ ਮਾਰਨ ਤੋਂ ਬਾਅਦ ਉਹ ਇੱਥੋਂ ਤੱਕ ਆਉਂਦਾ, ਜਿੱਥੇ ਤੁਸੀਂ ਬੂਟ ਦੇਖੇ, ਇੱਥੋਂ ਤੱਕ ਆਉਂਦਾ, ਆ ਕੇ ਉਹ ਬੈਠ ਜਾਂਦਾ।
ਹੂੰ ਜੀ। ਹੂੰ
ਉਸ ਤੋਂ ਪਹਿਲਾਂ ਉਹਦੇ ਇੱਕ ਹੀ ਬੋਲ ਸੀ, ਮੇਰਾ ਸ਼ਾਟ ਕਿਵੇਂ ਲੱਗਾ?
ਹੂੰ
ਮੈਂ ਕਹਿ ਰਿਹਾ ਬਹੁਤ ਵਧੀਆ। ਉਸ ਤੋਂ ਬੈਠਣ ਤੋਂ ਬਾਅਦ ਇੱਕ ਤੋਂ ਦੋ ਸੈਕਿੰਡ ਬਾਅਦ ਉਹ ਅਚਾਨਕ ਡਿੱਗ ਪੈਂਦੇ ਆ। ਕੋਈ ਉਹਨਾਂ ਦੇ ਇਦਾਂ ਦੀ ਨਹੀਂ ਸੀਗਾ ਲੱਗ ਰਿਹਾ।
ਹੂੰ
ਡਿੱਗਣ ਤੋਂ ਬਾਅਦ ਉਹਨਾਂ ਦੀ ਜੋ ਵੀ ਸਾਰਿਆਂ ਨੂੰ ਪਤਾ ਕਿ ਡੈਥ ਹੋ ਜਾਂਦੀ।
ਹੂੰ ਆਖਰੀ ਬੋਲ ਸੀਗੇ ਜਦੋਂ ਸ਼ਾਟ ਉਹਨਾਂ ਨੇ ਖੇਡਿਆ, ਉਸ ਤੋਂ ਬਾਅਦ ਇਹ ਪੁੱਛਿਆ ਤੁਹਾਨੂੰ ਕਿ ਕਿਵੇਂ ਰਿਹਾ ਸ਼ਾਟ ਇਹ?
ਹਾਂਜੀ, ਇਹ ਪੁੱਛਦੇ ਆ ਕਿ ਮੇਰਾ ਸ਼ਾਟ ਕਿਵੇਂ ਸੀ, ਮੈਂ ਕਿਹਾ ਬਹੁਤ ਵਧੀਆ।
ਅੱਛਾ। ਹੂੰ ਹੂੰ
ਉਸ ਤੋਂ ਬਾਅਦ ਉਹਦਾ ਕੋਈ ਰਿਐਕਸ਼ਨ ਨਹੀਂ ਦੁਬਾਰਾ, ਉਹ ਚੁੱਪ ਕਰਕੇ ਬੈਠ ਜਾਂਦੇ ਆ।
ਹੂੰ ਹੂੰ
ਬੈਠਣ ਤੋਂ ਬਾਅਦ ਉਹ ਅਚਾਨਕ ਡਿੱਗ ਪਈ।
ਜਿਵੇਂ ਇਸੇ ਜਗ੍ਹਾ ਤੇ ਮੈਨੂੰ ਲੱਗਦਾ ਬੈਠੇ ਸੀਗੇ ਜਿਹੜੀ ਵੀਡੀਓ ਆਈ ਹੈ, ਬੈਠਦੇ ਸਾਰ ਜਦੋਂ ਉਹਨਾਂ ਦੀ ਸਿਹਤ ਵਿਗੜੀ ਹੈ, ਉਦੋਂ ਕੁਝ ਕਿਹਾ ਉਹਨਾਂ ਨੇ ਕਿ ਜਾਂ ਦਰਦ ਹੋ ਰਹੀ ਹੈ ਜਾਂ ਕੀ ਗੱਲਬਾਤ ਹੋਈ ਹੈ?
ਨਹੀਂ, ਕੋਈ ਵੀ ਕੁਛ ਵੀ ਉਹਨਾਂ ਨੇ ਵਰਡ ਨਹੀਂ ਕਿਹਾ। ਉਹ ਮੇਰੇ ਤੋਂ ਥੋੜ੍ਹਾ ਜਿਹਾ ਪਿੱਛੇ ਹੀ ਬੈਠ ਗਏ।
ਹੂੰ
ਬੈਠਣ ਤੋਂ ਮੈਂ ਵੀ ਬੈਠ ਗਿਆ ਕਿ ਸ਼ਾਇਦ ਬਾਲ ਬਾਹਰ ਚਲੀ ਗਈ ਆ, ਤੇ ਉਹ ਬੈਠ ਗਿਆ।
ਹਾਂ ਹੂੰ
ਉਹ ਇੱਕ ਤੋਂ ਦੋ ਸੈਕਿੰਡ ਦੇ ਵਿੱਚ ਹੀ ਉਹ ਡਿੱਗ ਪੈਂਦੇ ਆ ਬੈਠਣ ਤੋਂ ਬਾਅਦ ਜੀ।
ਅੱਛਾ, ਲਾਸਟ ਸ਼ਾਟ ਜਿਹੜਾ ਖੇਡਿਆ ਸੀ, ਸਿਕਸ ਮਾਰਿਆ ਸੀ ਉਹਨਾਂ ਨੇ, ਹਨਾ?
ਹਾਂਜੀ,
ਕਿੰਨੇ ਸਕੋਰ ਤੇ ਖੇਡ ਰਹੇ ਸੀਗੇ ਹਰਜੀਤ?
ਹਰਜੀਤ ਸਿੰਘ ਉਣੰਜਾ ਸਕੋਰ ਦੇ ਉੱਪਰ ਬੈਟਿੰਗ ਕਰ ਰਿਹਾ ਸੀ, ਤਰਤਾਲੀ ਸੀ, ਛੱਕਾ ਮਾਰ ਕੇ ਉਣੰਜਾ ਕੀਤੇ ਆ ਜੀ।
ਹੂੰ ਹੂੰ ਯਾਨੀ ਕਿ ਕਾਫੀ ਟਾਈਮ ਹੋ ਗਿਆ ਸੀਗਾ ਖੇਡਦੇ ਹੋਏ ਵੀ ਉਹਨਾਂ ਨੂੰ।
ਹਾਂਜੀ ਹਾਂਜੀ,
ਹਰਜੀਤ ਸਿੰਘ ਬਾਰੇ ਥੋੜਾ ਜਿਹਾ ਦੱਸੋਗੇ ਕਿ ਕਿੰਨੇ ਸਮੇਂ ਤੋਂ ਖੇਡਾਂ ਦੇ ਨਾਲ ਜੁੜੇ ਸੀਗੇ, ਕੀ ਕੰਮ ਕਰਦੇ ਸੀ ਹਰਜੀਤ ਹੁਣੀ?
ਮੈਨੂੰ ਤਿੰਨ ਸਾਲ ਹੋ ਗਏ ਲਗਭਗ ਆਉਂਦੇ ਨੇ ਜੀ, ਤੇ ਮੇਰੇ ਤੋਂ ਕਾਫੀ ਟਾਈਮ ਪਹਿਲਾਂ ਉਹ ਖੇਡਦੇ ਸੀ, ਤੇ ਮੈਂ ਤਾਂ ਤਿੰਨ ਸਾਲ ਤੋਂ ਹੀ ਆ ਰਿਹਾ, ਉਹ ਤਕਰੀਬਨ ਤਕਰੀਬਨ ਕਹਿੰਦੇ ਚਾਰ ਤੋਂ ਪੰਜ ਸਾਲ ਹੋ ਗਏ ਜਿਹੜਾ ਇਸ ਗਰਾਊਂਡ ਦੇ ਵਿੱਚ ਖੇਡਦਿਆਂ ਨੂੰ।
ਜੀ ਜੀ। ਅੱਛਾ, ਫਿਜ਼ੀਕਲੀ ਫਿਟ ਸੀਗੇ ਪੂਰੇ?
ਹਾਂਜੀ, ਪੂਰੇ ਫਿੱਟ ਸੀਗੇ ਜੀ, ਕੋਈ ਇੱਦਾਂ ਦਾ ਉਹਨਾਂ ਨੂੰ ਸਰੀਰ ਦੇ ਵਿੱਚ ਜਾਂ ਕੋਈ ਟੈਬਲੇਟ ਵਗੈਰਾ ਉਹਨਾਂ ਦੀ ਨਹੀਂ ਸੀ ਚੱਲਦੀ, ਜਾਂ ਦਵਾਈ ਵਗੈਰਾ ਕੋਈ ਨਹੀਂ ਸੀ ਉਹਨਾਂ ਦੀ, ਨਾ ਕੋਈ ਉਹਨਾਂ ਨੂੰ ਨਸ਼ਾ ਸੀ ਕੋਈ।
ਹੂੰ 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 ਹੂੰ
ਆਮ ਅਸੀਂ ਮੈਚ ਜਿੱਤਣ ਤੋਂ ਬਾਅਦ ਸ਼ਾਮ ਨੂੰ ਪਾਰਟੀ ਵਗੈਰਾ ਕਰ ਲੈਂਦੇ, ਇਹ ਵੀ ਉਹਨਾਂ ਦੇ ਨਹੀਂ ਸੀਗਾ।
ਅੱਛਾ,
ਉਹ ਸਿਰਫ ਇੱਕ ਸੋਫਟ ਡਰਿੰਕ ਪੀਣ ਵਾਲੇ ਬੰਦੇ।
ਠੀਕ ਹੈ। ਜਿਵੇਂ ਇਹ ਵੀਡੀਓ ਵਾਇਰਲ ਹੋਈ, ਮੈਨੂੰ ਲੱਗਦਾ ਕਿ ਇਹ ਮੈਚ ਲਾਈਵ ਚੱਲਦਾ ਪਿਆ ਸੀ, ਕੋਈ ਟੂਰਨਾਮੈਂਟ ਸੀਗਾ ਇਹ?
ਹਾਂਜੀ, ਅਸੀਂ ਪੰਜ ਮੈਚ ਦੀ ਸੀਰੀਜ਼ ਲਾਉਂਦੇ ਹਾਂ, ਤੇ ਸੀਰੀਜ਼ ਆ ਜਿਹੜੀ ਇਹ ਲਾਈਵ ਕਰਦੇ ਹਾਂ, ਦੋ ਟੀਮਾਂ ਬਣਾ ਲੈਂਦੇ ਹਾਂ।
ਠੀਕ ਹੈ। ਠੀਕ ਹੈ।
ਇਸ ਵਕਤ ਬੰਦੇ ਆਉਣੇ ਘੱਟ ਗਏ ਸੀ ਤੇ ਬਾਹਰਲਾ ਹਾਮਦ ਕਲੱਬ ਨਾਲ ਮੈਚ ਲਾਉਣਾ ਚਾਲੂ ਕਰਤਾ ਸੀਗਾ ਜੀ, ਜਿਹਦੇ 'ਚੋਂ ਦੋ ਮੈਚ ਗੁਰੂ ਹਰਸਹਾਏ ਕਲੱਬ ਜਿੱਤਿਆ ਸੀ, ਇੱਕ ਮੈਚ ਹਾਮਦ, ਤੇ ਗੁਰੂ ਹਰਸਹਾਏ ਇਹਨੂੰ ਫਾਈਨਲ ਲੈ ਕੇ ਹੀ ਸੀਰੀਜ਼ ਚੱਲ ਰਿਹਾ ਸੀ।
ਹੂੰ ਹਾਂ ਅੱਛਾ। ਹੂੰ
ਇੱਕ ਟਾਈ ਹੋ ਗਈ।
ਹੂੰ।
ਤੇ ਵੀ ਅਸੀਂ ਇਹ ਮੈਚ ਜਿੱਤਣਾ ਹੀ ਜਿੱਤਣਾ ਹੈ।
ਹੂੰ ਹਰਜੀਤ ਰੋਜ਼ ਆਉਂਦੇ ਸੀਗੇ ਗਰਾਊਂਡ ਦੇ ਵਿੱਚ ਖੇਡਣ?
ਨਹੀਂ, ਇਹ ਮੈਚ ਸਿਰਫ ਸੰਡੇ ਦੀ ਸੰਡੇ ਨੂੰ ਲਾਇਆ ਜਾਂਦਾ ਸੀ।
ਹਾਂ।
ਤੇ ਹਾਂ, ਪਰ ਜਦੋਂ ਪਿੱਚ ਸੈੱਟ ਕਰਨੀ ਹੁੰਦੀ ਸੀ ਵੀਰਵਾਰ ਜਾਂ ਸ਼ੁੱਕਰਵਾਰ, ਉਸ ਤੋਂ ਸਭ ਤੋਂ ਪਹਿਲਾਂ ਮੈਸੇਜ ਉਹਦਾ ਇਹ ਆਉਂਦਾ ਸੀਗਾ ਕਿ ਆਪਾਂ ਪਿੱਚ ਸੈੱਟ ਕਰ ਲਈਏ, ਆਪਾਂ ਸੰਡੇ ਖੇਡਣਾ ਹੈ।
ਹੂੰ ਇਹ ਤਾਂ ਜਿੰਨੀ ਤੁਸੀਂ ਕਲੋਜ਼ ਸੀਗੇ, ਜਿਵੇਂ ਮੈਨੂੰ ਲੱਗਦਾ ਕਿ ਖੇਡ ਰਹੇ ਸੀਗੇ, ਬੜਾ ਸ਼ਾਨਦਾਰ ਪ੍ਰਦਰਸ਼ਨ, ਯਕੀਨ ਨਹੀਂ ਹੁੰਦਾ ਕਿਸੇ ਨੂੰ ਕਿ ਹਰਜੀਤ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਇੱਥੇ ਉਹਨਾਂ ਦੇ ਸ਼ੂ ਰਹਿ ਗਏ ਨੇ ਸਿਰਫ। ਲੱਗਦਾ ਕਿ ਉਹ ਘਟਨਾ ਅੱਜ ਤੱਕ ਨਹੀਂ ਤੁਹਾਨੂੰ ਭੁੱਲਦੀ ਹੋਊਗੀ। ਮੈਨੂੰ ਲੱਗਦਾ ਕਿ ਅਜੇ ਵੀ ਕਿ ਅ, ਜਿਸ ਤਰੀਕੇ ਦੇ ਨਾਲ ਤੁਸੀਂ ਉਹਨਾਂ ਨੂੰ ਚੁੱਕਿਆ, ਫਿਰ ਉਸ ਤੋਂ ਬਾਅਦ ਹਸਪਤਾਲ ਲੈ ਕੇ ਗਏ ਉਹਨਾਂ ਨੂੰ।
ਇਹ ਬਹੁਤ ਦੁਖਦਾਈ ਘਟਨਾ ਹੈ ਜੀ। ਗਰਾਊਂਡ ਦੇ ਵਿੱਚ ਆਉਣ ਨੂੰ ਜੀਅ ਨਹੀਂ ਕਰਦਾ, ਰਾਤ ਨੂੰ ਨੀਂਦ ਨਹੀਂ ਆ ਰਹੀ, ਬੜਾ ਦੁੱਖ ਹੋ ਰਿਹਾ ਜੀ ਇਸ ਘਟਨਾ ਨੂੰ ਲੈ ਕੇ।
ਹੂੰ ਹੂੰ ਹੂੰ
ਖੇਡਣ ਨੂੰ ਦਿਲ ਨਹੀਂ ਕਰ ਰਿਹਾ ਹੁਣ।
ਹੂੰ ਇਸ ਗਰਾਊਂਡ ਦੇ ਵਿੱਚ ਮੈਨੂੰ ਲੱਗਦਾ ਉਦੋਂ ਦਾ ਆਇਆ ਨਹੀਂ ਹੋਣਾ ਕੋਈ ਵੀ।
ਨਹੀਂ ਜੀ,
ਹੂੰ ਇਹ ਸ਼ੂ ਫਿਰ ਉਹਨਾਂ ਦੇ, ਹਰਜੀਤ ਹੋਣਾ ਦੇ ਇੱਥੇ ਰਹਿ ਗਏ ਸੀਗੇ ਉਦੋਂ?
ਉੱਦਾਂ ਦੇ ਇੱਥੇ ਹੀ ਪਏ ਆ ਜੀ।
ਹੂੰ ਬਾਈ ਜੀ, ਤੁਸੀਂ ਵੀ ਗਰਾਊਂਡ 'ਚ ਸੀਗੇ ਉਦੋਂ?
ਹਾਂਜੀ ਸਰ, ਮੈਂ ਹੀ ਗਰਾਊਂਡ 'ਚ ਸੀਗਾ ਤੇ ਮੈਂ ਇਹਨਾਂ ਨੂੰ ਚੱਕ ਕੇ ਤੇ ਗੱਡੀ 'ਚ ਰੱਖਿਆ ਤੇ ਗੱਡੀ 'ਚ ਲੈ ਕੇ ਜਾ ਰਹੇ ਸੀ ਅਸੀਂ।
ਠੀਕ ਹੈ। ਠੀਕ ਹੈ।
ਤੇ ਰਸਤੇ 'ਚ ਇਹਨੇ ਦੋ ਵਾਰੀ ਸਾਹ ਲਿਆ, ਦੋ ਵਾਰੀ ਹੋਕੇ ਲਏ।
ਅੱਛਾ।
ਮੈਂ ਪਰ ਉਹਦੀ ਚੈਸਟ ਦੱਬਦਾ ਰਿਹਾ ਭਈ ਸਾਹ ਆਵੇ, ਸਾਹ ਆਵੇ।
ਹਾਂ
ਇੱਕ ਵਾਰੀ ਫੇਰ ਲਿਆ ਉਹਨੇ, ਫੇਰ ਸਾਹ ਦੱਬੀ ਮੈਂ ਚੈਸਟ ਤੇ, ਪਰ ਰਿਸਪੌਂਸ ਨਹੀਂ ਆ ਰਿਹਾ ਸੀਗਾ ਦੁਬਾਰਾ।
ਹਾਂ ਹੂੰ ਅੱਛਾ।
ਦੋ ਵਾਰੀ ਉਹਨੇ ਸਾਹ ਲਿਆ। ਬਾਅਦ 'ਚ ਹੋਸਪਿਟਲ ਜਾ ਕੇ ਅਸੀਂ ਐਡਮਿਟ ਕੀਤਾ ਤੇ ਡਾਕਟਰ ਸਾਹਿਬ ਆਏ, ਅਸੀਂ ਬਾਹਰ ਖੜ੍ਹੇ ਸੀਗੇ ਤੇ ਕਹਿੰਦੇ ਸੋਰੀ, ਇਹਨਾਂ ਦੀ ਡੈਥ ਹੋ ਚੁੱਕੀ ਹੈ।
ਹੂੰ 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 ਅੱਛਾ।
ਤੇ ਇਹਨਾਂ ਬ੍ਰਦਰ ਨੂੰ ਫੋਨ ਕੀਤਾ ਤੇ ਉਹ ਆਏ ਤੇ ਉਹਨਾਂ ਨੇ ਉਹਨਾਂ ਨੂੰ ਹੌਸਲਾ ਦਿੱਤਾ ਸੀ।
ਹੂੰ ਹੂੰ
ਤੇ ਪਰ ਉਹ ਹਰਜੀਤ ਸਿੰਘ ਜੋ ਸੀ, ਉਹ ਸਾਡੇ ਬੈਸਟ ਬੋਲਰ ਸੀਗੇ। ਸਭ ਤੋਂ ਜ਼ਿਆਦਾ ਵਿਕਟਾਂ ਇਹਨਾਂ ਦੀਆਂ ਇਸ ਗਰਾਊਂਡ 'ਚ ਸੀਗੀਆਂ ਤੇ ਇਹਨਾਂ ਦੀ ਬੋਲ ਖੇਡਣ ਤੋਂ ਬਹੁਤ ਜਾਣੇ ਡਰਦੇ ਸੀਗੇ।
ਹੂੰ ਹੂੰ ਅੱਛਾ।
ਹਾਂਜੀ, ਸਪਿਨ ਬਾਲਰ ਸੀਗੇ ਜੀ, ਠੀਕ ਆ, ਬਹੁਤ ਜਾਣੇ ਇਹਨਾਂ ਦੀ ਸ਼ੋਟ ਲੱਗਦੀ ਨਹੀਂ ਸੀ ਇਹਨਾਂ ਦੀ ਗੇਂਦ 'ਤੇ।
ਹੂੰ ਅੱਛਾ।
ਹਾਂਜੀ, ਬੈਸਟ ਬੋਲਰ, ਸਭ ਤੋਂ ਜ਼ਿਆਦਾ ਵਿਕਟਾਂ ਇਹਨਾਂ ਦੀਆਂ ਸੀਗੀਆਂ
ਹਵਾ ਦੇ ਵਿੱਚ ਹੀ ਸ਼ੋਟ ਹੋ ਜਾਂਦੇ।
ਹੂੰ ਆਖਰੀ ਬੋਲ ਫਿਰ ਇੱਥੇ ਹੀ ਉਹਨਾਂ ਨੇ ਜਿਹੜੀ ਗੱਲ ਕਹੀ ਕਿ ਸ਼ਾਟ ਕਿਵੇਂ ਦਾ, ਉਸ ਤੋਂ ਬਾਅਦ ਫਿਰ ਬੋਲੇ ਨਹੀਂ?
ਆਪਣੇ। ਨਹੀਂ, ਕੁਛ ਨਹੀਂ ਬੋਲੇ ਜੀ। ਉਹਨਾਂ ਸਾਰੇ ਪਲੇਅਰਾਂ ਨੇ ਕੀਤਾ ਜੋ ਵੀ ਉਹਨਾਂ ਦੇ ਦਿਮਾਗ 'ਚ ਆਈ, ਸਾਹ ਦਿੱਤੇ, ਦੱਬੇ ਉਹਨਾਂ ਚੈਸਟ ਦਬਾਈ, ਹਾਰਟ 'ਤੇ ਦਬਾਇਆ, ਕੁਛ ਕੀਤਾ, ਮੁੱਦਾ ਕੀਤਾ, ਹੱਥ ਪੈਰ ਮਲੇ, ਠੀਕ ਹੈ।
ਹਾਂ ਹੂੰ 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 ਹੂੰ
ਮੈਂ ਬਾਈਕ ਲੈ ਕੇ ਆਇਆ, ਕਹਿੰਦੇ ਨਹੀਂ ਕਾਰ ਲੈ ਕੇ ਆਓ, ਤੇ ਕਾਰ ਲਿਆਂਦੀ, ਉਹਨਾਂ ਦੀ ਹੀ ਕਾਰ ਸੀ।
ਹਾਂ ਅੱਛਾ। ਅੱਛਾ।
ਕਾਰ 'ਚ ਬਿਠਾਇਆ ਚੱਕ ਕੇ, ਠੀਕ ਹੈ, ਮੈਂ ਬੈਠਾ ਗੋਦੀ 'ਚ ਲਿਆ ਮੈਂ ਆਪਦੀ।
ਹੂੰ ਹੂੰ
ਇੱਧਰ ਰਸਤੇ ਜਾਂਦੇ ਜਾਂਦੇ ਦੋ ਹੋਕੇ ਲਏ ਨੇ, ਠੀਕ ਹੈ ਜੀ।
ਅੱਛਾ।
ਬਾਅਦ 'ਚੋਂ ਹੋਸਪਿਟਲ ਪਹੁੰਚੇ ਤੇ ਐਡਮਿਟ ਕੀਤਾ ਤੇ ਉਹਨਾਂ ਨੇ ਆਕਸੀਜਨ ਦਿੱਤੀ, ਪਰ ਕੋਈ ਰਿਸਪੌਂਸ ਨਹੀਂ ਦੇ ਰਹੇ ਸੀ।
ਹੂੰ ਡਾਕਟਰਾਂ ਨੇ ਦੱਸਿਆ ਕਿ ਕੀ ਅ, ਮੌਤ ਦਾ ਕਾਰਨ ਕੀ ਬਣਿਆ?
ਅਟੈਕ ਹੀ ਦੱਸਿਆ ਜੀ ਉਹਨਾਂ ਨੇ ਬਈ ਅਟੈਕ ਹੀ ਹੋਇਆ ਜੀ।
ਹੂੰ ਬਾਈ ਜੀ, ਇਹ ਤਾਂ ਬੜੀ ਹੈਰਾਨਗੀ, ਮੈਨੂੰ ਲੱਗਦਾ ਕਿ ਲੋਕ ਵੀ ਹੈਰਾਨ ਹੋਣਗੇ, ਤੁਹਾਡੇ ਤੋਂ ਵੀ ਪੁੱਛਦੇ ਹੋਣਗੇ ਕਿ ਇੱਕ ਫਿੱਟ ਖਿਡਾਰੀ ਨੂੰ ਕਿਵੇਂ ਹਾਰਟ ਅਟੈਕ ਹੋ ਗਿਆ?
ਹਾਂਜੀ, ਹੋਰ ਕੋਈ ਦੱਸੇ ਨਹੀਂ।
ਕੁਝ ਸਮਝ ਨਹੀਂ ਆ ਰਹੀ, ਮਤਲਬ ਇੰਨਾ ਵਧੀਆ ਇਨਸਾਨ ਬੰਦਾ, ਇੰਨਾ ਵਧੀਆ, ਮਤਲਬ ਹਰੇਕ ਕੰਮ ਦੇ ਵਿੱਚ ਅੱਗੇ ਸੀਗਾ ਜੀ।
ਹੂੰ ਹੂੰ
ਕਿਸੇ ਦਾ ਵੀ ਕੋਈ ਕੰਮ ਦੀ ਲੋੜ ਪਵੇ, ਅੱਗੇ ਸੀਗਾ ਉਹ।
ਹੂੰ ਅੱਛਾ।
ਮਤਲਬ ਅਸੀਂ ਇਕੱਠੇ ਬੋਲਿੰਗ ਕਰਦੇ ਹੁੰਦੇ ਸੀਗੇ।
ਠੀਕ ਹੈ।
ਠੀਕ ਹੈ, ਇਹਦੀ ਬੋਲ ਤਾਂ ਹਵਾ ਦੇ ਵਿੱਚ ਸਵਿੰਗ ਹੁੰਦੇ ਸੀ, ਇੱਕ ਜਗ੍ਹਾ 'ਤੇ ਠੱਪਾ ਪਿਆ, ਪਤਾ ਨਹੀਂ ਕਿਹੜੀ ਸਾਈਡ 'ਤੇ ਮੁੜਨੀ, ਆਊਟ ਸਵਿੰਗ ਇਨ ਸਵਿੰਗ ਦੋਨੋਂ ਕੰਮ ਕਰਦਾ ਸੀਗਾ ਜੀ।
ਅੱਛਾ। ਹੂੰ।
ਮਤਲਬ ਬੰਦਾ ਬਹੁਤ ਹੀ ਵਧੀਆ ਸੀਗਾ ਜੀ, ਹਰੇਕ ਕੰਮ ਦੇ ਵਿੱਚ ਨੰਬਰ ਵਨ ਸੀ, ਹਰੇਕ ਗਰਾਊਂਡ ਨੂੰ ਪੂਰਾ ਟਾਈਮ ਦੇ ਰਿਹਾ ਸੀਗਾ, ਆਪਣੀ ਟੀਮ ਨੂੰ ਪੂਰਾ ਟਾਈਮ ਦੇ ਰਿਹਾ ਸੀਗਾ।
ਹੂੰ। ਹਾਂ। ਹਾਂ। ਹਾਂ।
ਬਹੁਤ ਹੀ ਵਧੀਆ ਬੰਦਾ। ਪਤਾ ਨਹੀਂ ਉਹਦੇ ਵਿਚਾਰੇ 'ਤੇ ਮਤਲਬ ਆਖਰੀ ਇਨਿੰਗ ਹੁੰਦੀ ਸੀਗੀ, ਲੁਧਿਆਣੇ ਸਪੈਸ਼ਲ ਆ ਕੇ, ਮਤਲਬ ਇੱਕ ਜਨੂੰਨ ਦੇ ਨਾਲ ਆਇਆ ਸੀਗਾ ਜੀ, ਜਨੂੰਨ ਨਾਲ ਆਇਆ, ਇਨਿੰਗ ਖੇਡੀ, ਮਤਲਬ ਇਨਿੰਗ ਵੀ ਬੇਕਮਾਲ ਸੀ।
ਹੂੰ। ਹੂੰ। ਹਾਂ। ਹੂੰ।
ਅਸੀਂ ਪਹਿਲਾਂ ਲਾਈਵ ਚੱਲਦੇ ਨਹੀਂ ਪਏ ਸੀ, ਇਹ ਵਾਲੀ ਸੀਰੀਜ਼ ਸਾਡੀ ਨਾ ਲਾਈਵ ਨਹੀਂ ਚੱਲਦੀ ਪਈ ਸੀ, ਚਾਰ ਪੰਜ ਮੈਚ ਹੋ ਗਏ ਸੀਗੇ, ਪਰ ਮਤਲਬ ਇੱਕ ਉਹਦੇ ਪਤਾ ਨਹੀਂ ਲਾਸਟ ਮੈਚ ਸੀ ਹੁੰਦਾ, ਇਸ ਲਈ ਉਹ ਇਨਿੰਗ ਵੀ ਅਸੀਂ ਲਾਈਵ ਕੀਤੀ, ਲਾਈਵ ਅਸੀਂ ਕਰਦੇ ਨਹੀਂ ਸੀਗੇ, ਬੰਦ ਕੀਤਾ ਹੋਇਆ ਸੀਗਾ।
ਹੂੰ। ਅੱਛਾ। ਲਾਈਵ ਕੀਤਾ ਹੋਇਆ। ਹੂੰ।
ਦੋ ਤਿੰਨ ਮਹੀਨੇ।
ਤੁਹਾਡੀ ਫਿਰ ਅ, ਪਰਿਵਾਰ ਦੇ ਨਾਲ ਵੀ ਗੱਲਬਾਤ ਹੋਈ ਹੋਏਗੀ, ਉਹਨਾਂ ਦੱਸਿਆ ਕਿ ਕਦੇ ਕੋਈ ਇਹਨਾਂ ਦੀ ਕੋਈ ਮੈਡੀਸਿਨ ਵਗੈਰਾ ਜਾਂ ਕਦੇ ਕੋਈ ਦਿੱਕਤ ਇਹਨਾਂ ਨੂੰ ਇਦਾਂ ਦੀ ਆਈ ਪਹਿਲਾਂ?
ਕੋਈ ਪ੍ਰੋਬਲਮ ਨਹੀਂ ਸੀ, ਕੁਛ ਵੀ ਨਹੀਂ ਸੀ, ਨਾ ਕੋਈ ਮੈਡੀਸਿਨ, ਨਾ ਕੋਈ ਨਸ਼ਾ, ਕਿਸੇ ਤਰ੍ਹਾਂ ਦੇ ਡਰੱਗਸ ਵਿੱਚ ਉਹ ਹੈ ਹੀ ਨਹੀਂ ਸੀਗਾ, ਉਹ ਇਨਵੋਲਵ ਹੀ ਨਹੀਂ।
ਅੱਛਾ। ਹੂੰ।
ਪੂਰਾ ਕੰਮ ਕਰਦਾ ਸੀ, ਮਿਸਤਰੀ ਸੀਗਾ, ਤਰਖਾਨ ਸੀਗਾ, ਆਪਦੇ ਲੱਕੜ ਦਾ ਕੰਮ ਕਰ ਰਿਹਾ।
ਹੂੰ।
ਦੇਖੋ ਜਿਹੜਾ ਬੰਦਾ ਮਿਹਨਤ ਕਰਦਾ ਹੋਵੇ ਉਹ ਮਤਲਬ ਕਿੱਦਾਂ ਕਰੇਗਾ ਨਾ ਉਤੋਂ ਕੋਈ ਉਹਨੂੰ ਨਸ਼ੇ ਦਾ ਕੋਈ ਵੈਲ, ਮਤਲਬ ਜਿਹਨੂੰ ਆਪਾਂ ਪੰਜਾਬੀ ਦੇ ਕਹਿੰਦੇ ਹਾਂ, ਮਤਲਬ ਵੈਲ ਪੁਣਾ ਕੋਈ ਵੀ ਨਹੀਂ ਸੀਗਾ ਜੀ।
ਹਾਂ। ਹੂੰ। ਹੂੰ।
ਅਤੇ ਫਿਰ ਵੀ ਦੇਖੋ ਕਰਮਾਂ ਦੀ ਗੱਲ ਹੈ ਜੀ।
ਹੂੰ। ਇਹ ਤਾਂ ਅਚਾਨਕ ਲੱਗਦਾ ਕਿ ਹੈਰਾਨੀ ਹੁੰਦੀ, ਇੱਥੇ ਗਰਾਊਂਡ 'ਚ ਵੜਦਿਆਂ ਮੈਂ ਦੇਖ ਰਿਹਾ ਸੀਗਾ ਕਿ ਕਿਵੇਂ ਮਾਹੌਲ ਹੋਏਗਾ ਉਦਣ, ਖੁਸ਼ੀ ਦੇ ਨਾਲ ਸਾਰੇ ਚੌਕੇ ਛੱਕਿਆਂ ਤੇ ਤਾੜੀਆਂ ਮਾਰਦੇ ਹੋਣਗੇ, ਅ, ਜਸ਼ਨ ਮਨਾਇਆ ਜਾਂਦਾ ਹੋਊਗਾ, ਪਰ ਅਚਾਨਕ ਇਹ ਸਾਰੀ ਸੁੰਨ ਪਸਰ ਗਈ ਇੱਥੇ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਉਹ ਮਤਲਬ ਮੈਂ ਉਸ ਦਿਨ ਹੈ ਨਹੀਂ ਸੀਗਾ, ਪਰ ਮੈਨੂੰ ਪਤਾ ਕਿ ਅਸੀਂ ਇਕੱਠੇ ਬੋਲਿੰਗ ਕਰਦੇ ਹੁੰਦੇ ਸੀਗੇ, ਅਤੇ ਇੱਕ ਇਨਸਾਨ ਦੇ ਤੌਰ 'ਤੇ ਨਾ ਜੀ ਇੰਨਾ ਕੁ ਵਧੀਆ ਇਨਸਾਨ ਸੀ ਨਾ ਜੀ, ਮਤਲਬ ਸੁਪਰ ਸੀਗਾ ਜੀ।
ਹੂੰ। ਹੂੰ।
ਬਾਕੀ ਇਹ ਸੀਗੇ ਟੀਮ ਉਸ ਦਿਨ।
ਹੂੰ। ਤੁਸੀਂ ਤੁ- ਤੁਸੀਂ ਵੀ ਉਦਣ ਹੀ ਸੀ ਇੱਥੇ ਹੀ ਸੀ?
ਹਾਂਜੀ ਹਾਂਜੀ ਸਰ, ਮੈਂ ਲੈਗ ਅੰਪਾਇਰ ਦੇ ਕਰ ਰਿਹਾ ਸੀ ਤੇ ਜਦੋਂ ਇਹ ਡਿੱਗਿਆ ਉਦੋਂ ਭੱਜ ਕੇ ਆ ਕੇ ਪੰਪਿੰਗ ਅਸੀਂ ਮੰਨ ਲਓ ਦਿੱਤੀ ਇਹਨੂੰ, ਤੇ ਇੱਕ ਡਾਕਟਰ ਸੀ ਆਪਣੇ 'ਚ, ਉਹਨਾਂ ਨੇ ਨਬਜ਼ ਦੇਖੀ ਇਹਦੀ, ਤੇ ਨਬਜ਼ ਦੇਖਣ ਤੇ ਉਹ ਕਹਿੰਦਾ ਵੀ ਠੀਕ ਹੈ, ਕੋਈ ਗੱਲ ਨਹੀਂ, ਵੀ ਇਹਨੂੰ ਘਬਰਾਹਟ ਹੋ ਗਈ ਜਾਂ ਤਾਂ।
ਹੂੰ। ਅੱਛਾ। ਅੱਛਾ।
ਤੇ ਫਿਰ ਅਸੀਂ ਪੰਪਿੰਗ ਮੰਨ ਲਓ ਜ਼ਿਆਦਾ ਨਹੀਂ ਕੀਤੀ।
ਹਾਂ।
ਉਹ ਤੋਂ ਬਾਅਦ ਫਿਰ ਅਸੀਂ ਗੱਡੀ ਮੰਗਵਾਈ ਹੈ ਜੀ, ਤੇ ਉਹ ਤੋਂ ਬਾਅਦ ਅਸੀਂ ਹਸਪੀਟਲ ਲੈ ਗਏ ਜੀ।
ਹੂੰ। ਗਰਮੀ ਅ, ਵੀ ਨੀ- ਹੋਣੀ ਨਹੀਂ ਮੈਨੂੰ ਲੱਗਦਾ ਇੰਨੀ, ਮਾਰਨਿੰਗ ਟਾਈਮ ਸੀਗਾ।
ਨਹੀਂ ਨਹੀਂ, ਬਹੁਤ ਮੰਨ ਲਓ ਹਵਾ ਬਹੁਤ ਵਧੀਆ ਚੱਲ ਰਹੀ ਸੀ, ਮੰਨ ਲਓ ਗਰਮੀ ਦਾ ਤਾਂ ਨਾਂ ਹੀ ਨਹੀਂ ਸੀ ਇਸ ਟਾਈਮ।
ਸੀਗਾ ਜੀ। ਅੱਛਾ। ਬੱਦਲ ਵੀ ਸੀਗਾ। ਹੂੰ।
ਤੇ ਅਸੀਂ ਤਾਂ ਮੰਨ ਲਓ ਬਾਹਰੋਂ ਵੀ ਸ਼ਾਬਾਸ਼ ਇਹਨੂੰ ਦੇ ਰਹੇ ਸੀ, ਸਾਨੂੰ ਇਹਨੇ ਕੋਈ ਰਿਸਪੌਂਸ ਨਹੀਂ ਦਿੱਤਾ ਉਸ ਟਾਈਮ। ਜੇ ਕੋਈ ਛੱਕਾ ਮਾਰਦਾ ਤਾਂ ਕਈ ਵਾਰੀ ਮੈਨੂੰ ਉਸਤਾਦ ਕਹਿੰਦਾ ਸੀ, ਤੇ ਮੈਂ ਜੇ ਮੰਨ ਲਓ ਸ਼ਾਬਾਸ਼ ਦਿੰਦਾ ਸੀ, ਮੈਨੂੰ ਬੈਟ ਜ਼ਰੂਰ ਖੜਾ ਕਰਕੇ ਦੱਸਦਾ ਸੀ।
ਅੱਛਾ। ਅੱਛਾ।
ਤੇ ਉਸ ਦਿਨ ਉਸਨੇ ਕੋਈ ਮੈਨੂੰ ਰਿਸਪੌਂਸ ਨਹੀਂ ਦਿੱਤਾ।
ਹੂੰ। ਹੂੰ।
ਜਦੋਂ ਵੀ ਛੱਕਾ ਮਾਰਦਾ ਸੀ ਮੈਂ ਕਹਿੰਦਾ ਹਰਜੀਤ ਇੱਕ ਹੋਰ ਛੱਕਾ ਮਾਰ, ਤੇ ਫਿਰ ਵੀ ਮਾਰਿਆ ਦੁਬਾਰਾ ਵੀ ਛੱਕੇ ਉਹਨੇ ਮੰਨ ਲਓ ਬਹੁਤ ਮਾਰੇ।
ਹੂੰ। ਹੂੰ। ਹੂੰ।
ਇਸ ਤਰ੍ਹਾਂ ਸ਼ਾਟ ਮਾਰ ਰਿਹਾ ਸੀ, ਮੈਂ ਆਪਦੀ ਜ਼ਿੰਦਗੀ 'ਚ ਦੇਖਿਆ ਵੀ ਖਰੇ ਤੰਦੁਲਕਰ ਦੀ ਥਾਂ ਖੇਡ ਰਿਹਾ, ਐਡੇ ਸੋਹਣੇ ਸ਼ਾਟ ਖੇਡ ਰਿਹਾ ਸੀ, ਕਦੇ ਸੋਚਿਆ ਨਹੀਂ ਸੀ।
ਹੂੰ। ਹੂੰ। ਵਾਕਈ।
ਪਰ ਕਰਮਾਂ ਦੀ ਗੱਲ ਹੈ ਜੀ, ਜਿਵੇਂ ਪਰਮਾਤਮਾ ਨੂੰ ਮਨਜ਼ੂਰ ਸੀ ਉਸ ਦਾ।
ਹੂੰ। ਹੂੰ। ਬਾਈ ਜੀ, ਬੜੀ ਇਹ ਦੁਖਦਾਈ ਘਟਨਾ ਹਨਾ ਕਿ ਅ, ਅਚਾਨਕ ਨੌਜਵਾਨ ਦਾ ਇਸ ਦੁਨੀਆ ਤੋਂ ਚਲੇ ਜਾਣਾ, ਉਹ ਵੀ ਖਿਡਾਰੀ ਹੋਵੇ ਨੌਜਵਾਨ।
ਬਿਲਕੁਲ।
ਜਿਵੇਂ ਕਹਿੰਦੇ ਨੇ ਕਿ ਖਿਡਾਰੀ ਬੜਾ ਕਮਾਲ ਦਾ ਸੀਗਾ ਹਰਜੀਤ, ਅ, ਜਿੰਨੇ ਸਕੋਰ ਉਹਨੇ ਮਾਰਤੇ ਇੱਕੀ ਬਾਈ ਬੋਲਾਂ ਦੇ ਵਿੱਚ ਹੀ ਮੈਨੂੰ ਲੱਗਦਾ ਉਣੰਜਾ ਤੇ ਖੇਡ ਰਿਹਾ ਸੀਗਾ।
ਹਾਂਜੀ ਹਾਂਜੀ, ਬਾਈ ਤੇਈ ਬੋਲਾਂ ਵਿੱਚ ਉਣੰਜਾ।
ਹਾਂ, ਵਧੀਆ ਖਿਡਾਰੀ ਸੀ ਇੱਕ।
ਇਹ ਐਕਚੁਅਲੀ ਨਾ ਇਹ ਬੋਲਰ ਸੀਗਾ ਜੀ ਸਾਡੀ ਟੀਮ ਦਾ।
ਜੀ।
ਮਤਲਬ ਅਸੀਂ
ਕਿੰਗ ਆਫ ਸਵਿੰਗ ਕਹਿੰਦੇ ਸੀ ਇਹਨੂੰ।
ਜੀ।
ਇਹਦੇ ਜਿੰਨੀ ਸਵਿੰਗ ਬੋਲ ਸਾਡੇ ਏਰੀਆ 'ਚ ਨਹੀਂ ਕੋਈ ਕਰਦਾ ਸੀਗਾ।
ਠੀਕ ਹੈ।
ਮਤਲਬ ਲੈਫਟ ਆਰਮ ਬੋਲਿੰਗ ਕਰਦਾ ਸੀਗਾ ਅਤੇ ਸਵਿੰਗ ਬੋਲ ਬਹੁਤ ਜ਼ਿਆਦਾ ਸੀ ਇਹਦੀ। ਸਿਰਫ ਇਹ ਐਜ਼ ਏ ਬੋਲਰ ਸਾਡੀ ਟੀਮ ਵਿੱਚ ਆਉਂਦਾ ਸੀਗਾ।
ਠੀਕ ਹੈ।
ਮਤਲਬ ਸਾਡਾ ਇਹ ਮਤਲਬ ਕਲੱਬ ਦਾ ਇਹ ਹੈ ਸੀਨ, ਅਸੀਂ ਜਿਹੜੇ ਬੋਲਰ ਵੀ ਹੈਗੇ ਆ, ਉਹਨਾਂ ਨੂੰ ਵੀ ਕੋਈ ਪੰਜ ਚਾਰ ਮੈਚਾਂ ਬਾਅਦ, ਸੱਤ ਮੈਚਾਂ ਬਾਅਦ ਬੈਟਿੰਗ ਵਾਸਤੇ ਪ੍ਰਮੋਟ ਕਰਦੇ ਰਹੀਦਾ, ਵੀ ਹਰੇਕ ਦਾ ਮਤਲਬ ਚਾਅ ਲੈ ਜਾਵੇ ਬੈਟਿੰਗ ਦਾ।
ਠੀਕ ਹੈ। ਹੂੰ।
ਉਸੇ ਹਿਸਾਬ ਨਾਲ ਅਸੀਂ ਇਹਨੂੰ ਵੀ ਪੰਜ ਸੱਤ ਮੈਚ ਬਾਅਦ ਬੈਟਿੰਗ ਉੱਪਰ ਕਰਵਾਈ ਦੀ ਸੀ, ਪਰ ਹੈਗਾ ਬੋਲਰ ਸੀਗਾ।
ਠੀਕ ਹੈ।
ਜਦੋਂ ਲਾਸਟ ਟਾਈਮ ਇਹ ਬੈਟਿੰਗ 'ਤੇ ਤਿੰਨ ਚਾਰ ਮੈਚ ਪਹਿਲਾਂ ਆਇਆ ਉੱਪਰ, ਤੇ ਇਹ ਜਲਦੀ ਆਊਟ ਹੋ ਗਿਆ ਸੀ।
ਹੂੰ।
ਇਹ ਉੱਦਣ ਦਾ ਜਿੱਦ ਕਰੀ ਜਾਂਦਾ ਸੀ ਵੀ ਯਾਰ ਮੈਂ ਛੇਤੀ ਆਊਟ ਹੋ ਗਿਆ, ਮੈਨੂੰ ਦੁਬਾਰਾ ਬੈਟਿੰਗ ਦਿਆ ਜੇ।
ਹੂੰ। ਹੂੰ।
ਪਰਸੋਂ ਵਾਲੇ ਮੈਚ ਵੀ ਇਹ, ਸੰਡੇ ਵਾਲੇ ਮੈਚ ਵੀ ਇਹ ਮਤਲਬ ਜਿੱਦ ਹੀ ਸੀ ਇਹਦੀ ਵੀ ਮੈਂ ਉੱਪਰ ਬੈਟਿੰਗ ਕਰਨੀ, ਉੱਪਰ ਬੈਟਿੰਗ ਕਰਨੀ ਹੈ। ਪਰ ਇਹ ਬੋਲਰ, ਤੁਹਾਨੂੰ ਵਾਰੀ ਪਹਿਲਾਂ ਵੀ ਕਿਹਾ ਵੀ ਬੋਲਰ ਸੀਗਾ, ਬੈਟਸਮੈਨ ਨਹੀਂ ਸੀਗਾ।
ਠੀਕ ਹੈ।
ਪਰ ਇਹਦੇ ਵਿੱਚ ਜਨੂੰਨ ਇੰਨਾ ਸੀ ਉਦਣ ਖੇਡਣ ਵਾਸਤੇ ਵੀ ਮੈਂ ਬੈਟਿੰਗ ਉੱਪਰ ਕਰਨੀ, ਬੈਟਿੰਗ ਉੱਪਰ।
ਹਾਂ।
ਅਸੀਂ ਰਾਤ ਨੂੰ ਚੈਟ ਵੀ ਕਰਦੇ ਪਏ ਹਾਂ ਸਾਰੇ ਜਾਣੇ ਵੀ ਤੂੰ ਰੁਕ ਜਾ, ਤੂੰ ਲੁਧਿਆਣੇ ਹੈਗਾ, ਕਾਹਦੇ ਵਾਸਤੇ ਰਾਤ ਨੂੰ ਆਉਣਾ ਤੂੰ।
ਹੂੰ।
ਮੈਂ ਲੁਧਿਆਣੇ ਸੀਗਾ ਜੀ, ਲੁਧਿਆਣੇ ਆਪਦੇ ਇਨਲੋਜ਼ ਦੇ ਗਿਆ ਹੋਇਆ ਸੀ, ਰਿਲੇਸ਼ਨ ਵਿੱਚ ਗਿਆ ਹੋਇਆ ਸੀਗਾ।
ਅੱਛਾ, ਲੁਧਿਆਣੇ ਸੀਗੇ ਹਰਜੀਤ? ਠੀਕ ਹੈ।
ਮਤਲਬ ਸ਼ਾਮ ਨੂੰ ਉਸੇ ਦਿਨ ਅੱਠ ਵਜੇ ਪਹੁੰਚਿਆ ਉੱਥੇ, ਅੱਠ ਵਜੇ ਪਹੁੰਚਿਆ, ਸਵੇਰੇ ਚਾਰ ਵਜੇ ਚੱਲ ਪਿਆ।
ਹਾਂ। ਹੂੰ।
ਮਤਲਬ ਸੁਬਾਹ ਮੈਂ ਸਾਢੇ ਤਿੰਨ ਵਜੇ ਉੱਠਿਆ ਅਤੇ ਤਿੰਨ ਚੌਵੀ ਤੇ ਇਹਦਾ ਗਰੁੱਪ ਵਿੱਚ ਵਾਹਿਗੁਰੂ, ਮਤਲਬ ਸਾਡਾ ਇੱਕ ਰੂਟੀਨ ਹੈ ਸਾਰੇ ਬੰਦਿਆਂ ਦਾ ਵੀ ਜਦੋਂ ਅਸੀਂ ਸਵੇਰੇ ਉੱਠਦੇ ਹਾਂ ਡੇਲੀ ਅਤੇ ਅਸੀਂ ਗਰੁੱਪ ਵਿੱਚ ਰਾਮ ਰਾਮ ਵਾਹਿਗੁਰੂ ਸਾਰੇ ਜਾਣੇ ਪਾਉਂਦੇ ਹਾਂ।
ਠੀਕ ਹੈ। ਹਾਂ। ਹੂੰ। ਠੀਕ ਹੈ।
ਸਭ ਤੋਂ ਪਹਿਲੀ ਵਾਹਿਗੁਰੂ ਇਹਦੀ ਆਈ ਹੋਈ ਸੀ, ਵਾਹਿਗੁਰੂ ਜੀ ਲਿਖਿਆ ਤਿੰਨ ਚੌਵੀ ਤੇ ਇਹਨੇ ਪਾਇਆ ਹੋਇਆ ਸਵੇਰੇ।
ਸਵੇਰੇ ਹੀ? ਅੱਛਾ।
ਫਿਰ ਮੈਨੂੰ ਨੀਂਦ ਨਹੀਂ ਆ ਰਹੀ ਸੀ ਕਿਉਂਕਿ ਇੱਕ ਖੇਡਣ ਦਾ ਕਰੇਜ਼ ਜਿਹਾ ਹੋ ਜਾਂਦਾ।
ਹਾਂ।
ਅਤੇ ਚਾਰ ਵਜੇ ਮੈਂ ਗਰੁੱਪ 'ਚ ਹਾਸੇ ਨਾਲ ਮੈਸੇਜ ਪਾ ਤਾ ਵੀ ਸਾਰੇ ਜਾਣੇ ਚੱਲੋ ਗਰੁੱਪ ਆ ਜਾਓ ਗਰਾਊਂਡ 'ਚ ਵੀ, ਮੈਂ ਚੱਲਿਆ। ਹਨੇਰਾ ਸੀ ਉਦੋਂ ਤੱਕ, ਆਉਣਾ ਤਾਂ ਕਿਸੇ ਨੇ ਸੀ, ਮੈਂ ਮਜ਼ਾਕ 'ਚ ਪਾਇਆ।
ਹਾਂ। ਹੂੰ।
ਇਹਦਾ ਰਿਪਲਾਈ ਮੈਨੂੰ ਆ ਗਿਆ, ਤੂੰ ਚੱਲ, ਅਤੇ ਮੈਂ ਵੀ ਚੱਲ ਪਿਆ ਲੁਧਿਆਣੇ, ਮੈਂ ਵੀ ਆ ਗਿਆ ਬਸ।
ਅੱਛਾ। ਹਾਂ।
ਮੈਂ ਕਿਹਾ ਹੁਣ ਚੱਲਿਆ ਵੀ ਤੂੰ ਲੇਟ ਹੋ ਜਾਏਗਾ, ਤੇਰੇ ਕੋਲ ਪਹੁੰਚਿਆ ਨਹੀਂ ਜਾਣਾ।
ਅੱਛਾ। ਹਾਂ।
ਐਕਚੁਅਲੀ ਇਹਨੂੰ ਇੱਕ ਦਿਨ ਪਹਿਲਾਂ ਅਸੀਂ ਕਹਿ ਤਾ ਵੀ ਜੇ ਸਾਢੇ ਛੇ ਵਜੇ ਤੱਕ ਤੂੰ ਗਰਾਊਂਡ 'ਚ ਆ ਜਾਏਗਾ ਤਾਂ ਤੈਨੂੰ ਬੈਟਿੰਗ ਕਰਾ ਦਾਂਗੇ, ਨਹੀਂ ਤਾਂ ਫਿਰ ਤੈਨੂੰ ਅਗਲੇ ਹਫ਼ਤੇ ਕਰਾਵਾਂਗੇ।
ਹਾਂ। ਅੱਛਾ।
ਇਹ ਬੰਦਾ ਉਹ ਮਤਲਬ ਜਨੂੰਨ ਹੀ ਇਹੋ ਜਿਹਾ ਕਾਰ, ਕਹਿੰਦਾ ਮੈਂ ਤਾਂ ਇੱਕ ਸੌ ਇੱਥੇ ਗਰਾਊਂਡ 'ਚ ਐਂਟਰੀ ਕੀਤੀ ਅਤੇ ਆ ਕੇ ਪੱਟ 'ਤੇ ਥਾਪੀ ਮਾਰੀ, ਕਹਿੰਦਾ ਲੈ ਛੇ ਬਾਈ 'ਤੇ ਅੰਦਰ ਐਂਟਰੀ ਕਰ ਗਿਆ, ਕਹਿੰਦਾ ਆ ਗਿਆ ਜੇ, ਮੈਂ ਤੁਹਾਨੂੰ ਕਿਹਾ ਸੀ ਸਾਢੇ ਛੇ ਪਹੁੰਚ ਜਾਵਾਂਗਾ ਅਤੇ ਛੇ ਬਾਈ 'ਤੇ ਮੈਂ ਗਰਾਊਂਡ 'ਚ ਜੇ।
ਅੱਛਾ। ਹੂੰ।
ਓਪਨਰ ਸਾਡੇ ਤਿਆਰ ਹੋ ਗਏ ਹੋਏ ਸੀ ਖੇਡਣ ਵਾਸਤੇ, ਵਨ ਡਾਊਨ ਮੈਨੂੰ ਕਹਿ ਤਾ ਹੋਇਆ ਸੀ ਖੇਡਣ ਵਾਸਤੇ ਵੀ ਵਨ ਡਾਊਨ ਤੂੰ ਆਉਣਾ।
ਅੱਛਾ।
ਇਹ ਰੁੱਸ ਕੇ ਪਰਾਂ ਜਾ ਕੇ ਬਹਿ ਗਿਆ।
ਹੂੰ।
ਯਾਰ ਕਹਿੰਦਾ ਤੁਹਾਨੂੰ ਮੈਂ ਕਿਹਾ ਸੀ ਮੈਂ ਬੈਟਿੰਗ ਕਰਨੀ, ਮੈਂ ਲੁਧਿਆਣਿਓਂ ਕਾਰ ਖਿੱਚ ਕੇ ਲੈ ਆਇਆ ਅਤੇ ਤੁਸੀਂ ਮੈਨੂੰ ਫਿਰ ਪਾਸੇ ਬਹਾਈ ਜਾਂਦੇ ਜੇ।
ਹਾਂ। ਹੂੰ।
ਸਾਡੇ ਕੈਪਟਨ ਸਾਹਿਬ ਸੀ ਬਬਲਾ ਬੇਦੀ, ਕਹਿੰਦੇ ਚੱਲ ਯਾਰ ਇਹਨੂੰ ਬੈਟਿੰਗ ਕਰਾ ਦਿਓ, ਕੁਛ ਨਹੀਂ ਇੰਨੀ ਦੂਰੋਂ ਆ ਗਿਆ ਹੁਣ।
ਹਾਂ।
ਬੈਟਿੰਗ ਕਰਵਾਈ ਏ, ਵਨ ਡਾਊਨ ਜਦੋਂ ਗਿਆ ਅੰਦਰ ਤੇ ਅੰਦਰ ਇਹਨੇ ਪਹਿਲੀਆਂ ਗਿਆਰਾਂ ਗੇਂਦਾਂ 'ਚ ਇਹਦੇ ਨੌ ਸਕੋਰ ਸੀ, ਮੈਂ ਸਕੋਰਿੰਗ ਕਰ ਰਿਹਾ ਸੀ ਸਾਈਡ 'ਤੇ ਬੈਠਾ।
ਹੂੰ। ਅੱਛਾ।
ਗਿਆਰਾਂ ਗੇਂਦਾਂ 'ਚ ਨੌ ਸਕੋਰ ਸੀਗੇ ਅਤੇ ਅਗਲੀਆਂ ਗਿਆਰਾਂ ਗੇਂਦਾਂ ਵਿੱਚ ਇਹਨੇ ਚਾਲੀ ਸਕੋਰ ਮਾਰੇ ਨੇ।
ਹੂੰ। ਅੱਛਾ, ਇੰਨੀ ਫਾਸਟ ਖੇਡੇ ਫਿਰ?
ਮਤਲਬ ਪਹਿਲੀਆਂ ਗਿਆਰਾਂ ਗੇਂਦਾਂ 'ਚ ਨੌ, ਅਗਲੀ ਗਿਆਰਾਂ ਗੇਂਦਾਂ 'ਚ ਚਾਲੀ ਸਕੋਰ। ਜਿਹੜੇ ਬੈਟ ਬੋਲਰ ਸੀਗੇ ਮਤਲਬ ਇੰਨੇ ਪੇਸਰ ਸੀਗੇ ਉਹ ਬੰਦੇ, ਮਤਲਬ ਸਾਡੇ ਕਈ ਮੇਨ ਬਿਲ ਬੈਟਸਮੈਨ ਉਹਨਾਂ ਅੱਗੇ ਬੈਟਿੰਗ ਕਰਨ ਨਹੀਂ ਆਉਂਦੇ ਗੇ ਉਹਨਾਂ ਬਗੈਰ।
ਹੂੰ। ਅੱਛਾ।
ਤੇ ਇਹ ਭਾਈ ਸਾਹਿਬ ਬੜੇ ਆਰਾਮ ਨਾਲ ਉਹਨਾਂ ਨੂੰ ਚੌਕਾ ਤੇ ਛੱਕਾ, ਚੌਕਾ ਛੱਕਾ, ਤੇ ਇੰਝ ਖੇਡਦਾ ਪਿਆ ਜਿਵੇਂ ਸਾਡਾ ਟੀਮ ਦਾ ਰੈਗੂਲਰ ਬੈਟਸਮੈਨ ਹੈ।
ਹੂੰ ਹਾਂ।
ਅੱਜ ਤੱਕ ਜ਼ਿੰਦਗੀ 'ਚ ਕਦੀ ਇਹਨੇ ਇਹੋ ਜਿਹੀ ਬੈਟਿੰਗ ਨਹੀਂ ਕੀਤੀ ਸੀ। ਫਸਟ ਟਾਈਮ ਸੀ ਜਿਹੜਾ ਇਹ ਪਤਾ ਨਹੀਂ ਰੱਬ ਖਿਡਾ ਰਿਹਾ ਸੀ, ਕੀ ਕਰ ਰਿਹਾ ਸੀਗਾ, ਸਾਡੀ ਸਮਝ ਤੋਂ ਉਹ ਫਸਟ ਐਂਡ ਲਾਸਟ ਹੀ ਹੋ ਗਿਆ।
ਹੂੰ ਹਾਂ। ਜਿੰਨੀ ਸਪੀਡ ਦੇ ਨਾਲ ਹਰਜੀਤ ਖੇਡ ਰਿਹਾ ਸੀ, ਮੈਨੂੰ ਲੱਗਦਾ ਕਈ ਵਾਰੀ ਤਾਂ ਐਂ ਹੁੰਦਾ ਕਿ ਬੰਦਾ ਵਾਰਮ ਅਪ ਨਹੀਂ ਹੋਇਆ ਜਾਂ ਹਾਰਟ ਬੀਟ ਉੱਪਰ ਥੱਲੇ ਹੋ ਗਈ। ਇਹ ਤਾਂ ਮੈਨੂੰ ਲੱਗਦਾ ਕਿ ਸੈੱਟ ਬੈਟਸਮੈਨ ਖੇਡ ਰਿਹਾ ਸੀਗਾ।
ਮਤਲਬ ਇਹ ਪਚਵੰਜਾ ਮਿੰਟ, ਚੁਰੰਜਾ ਪਚਵੰਜਾ ਮਿੰਟ ਹੋ ਗਏ ਸੀ ਇਹਨੂੰ ਖੇਡਦੇ ਪਏ ਨੂੰ।
ਹਾਂ।
ਵਾਰਮ ਅਪ ਐਕਚੁਅਲੀ ਇਹ ਜਿਵੇਂ ਏਸੀ ਵਿੱਚ ਆਇਆ ਉੱਧਰੋਂ, ਮਤਲਬ ਕਾਰ ਤੇ ਆਇਆ, ਏਸੀ ਔਨ ਸੀਗਾ, ਇੱਥੇ ਆ ਕੇ ਜਿਵੇਂ ਵਿਦਆਊਟ ਵਾਰਮ ਅਪ ਗਰਾਊਂਡ 'ਚ ਆ ਗਿਆ।
ਅੱਛਾ। ਹਾਂ। ਹੂੰ
ਉਹ ਵੀ ਇੱਕ ਆਪਾਂ ਨਜ਼ਰੀਆ ਲੈ ਸਕਦੇ ਹਾਂ ਜੀ।
ਅੱਛਾ।
ਮਤਲਬ ਸਰੀਰ ਵਿੱਚ ਗਰਮ ਸਰਦ ਜਿਵੇਂ ਕਹਿੰਦੇ ਹੋ ਜਾਂਦੇ, ਕੋਈ ਬਲੱਡ ਸਰਕੂਲੇਸ਼ਨ ਉਹੋ ਜਿਹੀ ਹੋਈ।
ਹੂੰ ਹਾਂ।
ਪਰ ਪਚਵੰਜਾ ਮਿੰਟ ਖੇਡਣ ਤੋਂ ਬਾਅਦ ਮਤਲਬ ਸਰੀਰ ਤਾਂ ਪੂਰੀ ਹੀਟ ਵਿੱਚ ਆ ਹੀ ਗਿਆ ਸੀਗਾ। ਉਸ ਤੋਂ ਬਾਅਦ ਇਹ ਕੁਛ ਹੋਣਾ ਮਤਲਬ ਨਹੀਂ ਸਮਝ ਆਉਂਦੀ।
ਹਾਂ। ਹੂੰ
ਜਾਂ ਤਾਂ ਇਹ ਚੀਜ਼ ਪਹਿਲੇ ਦਸ ਮਿੰਟ 'ਚ ਹੀ ਹੋ ਜਾਂਦੀ ਮਤਲਬ।
ਹਾਂ, ਵਾਕਈ ਇਹ ਗੱਲ ਠੀਕ ਹੈਗੀ। ਠੀਕ ਹੈ ਬਾਈ ਜੀ, ਤਾਂ ਇਹ ਵਾਕਈ ਬੜੀ ਹੈਰਾਨਗੀ ਦੀ ਗੱਲ ਹੈ ਔਰ ਇਹਨਾਂ ਨੌਜਵਾਨਾਂ ਦੇ ਕੋਲੋਂ ਇਹਨਾਂ ਦਾ ਸਾਥੀ ਹਮੇਸ਼ਾ ਦੇ ਲਈ ਚਲਾ ਗਿਆ।
ਬਹੁਤ ਦੁੱਖ ਲੱਗਿਆ ਜੀ ਇਹ ਚੀਜ਼ ਦਾ।
ਬਹੁਤ ਦੁਖਦਾਈ ਘਟਨਾ ਹੈ। ਹਰ ਕੋਈ ਜਾਣਨਾ ਚਾਹੁੰਦਾ ਸੀਗਾ ਕਿ ਆਖਿਰਕਾਰ ਇਹ ਘਟਨਾ ਵਾਪਰੀ ਕਿਵੇਂ। ਹਾਲਾਂਕਿ ਹਾਰਟ ਅਟੈਕ ਜਿਹੜਾ ਉਹ ਦੱਸਿਆ ਜਾ ਰਿਹਾ ਕਿ ਨੌਜਵਾਨ ਨੂੰ ਆਇਆ, ਪਰ ਇਹਦੇ ਵਿੱਚ ਵੀ ਹੈਰਾਨਗੀ ਹੈ ਕਿ ਇੱਕ ਨੌਜਵਾਨ ਜਿਹੜਾ ਰੈਗੂਲਰ ਖੇਡਦਾ ਹੋਏ, ਫਿਜ਼ੀਕਲੀ ਫਿੱਟ ਹੋਏ, ਤਾਂ ਉਹਦੇ ਨਾਲ ਇਹੋ ਜਿਹੀ ਘਟਨਾ ਵਾਪਰ ਜਾਣੀ ਬਹੁਤ ਦੁਖਦਾਈ ਗੱਲ ਹੈ। ਦੇਖਦੇ ਰਹੋ Hashtag Punjab.